आप देख रहे हो Daily Public Live।
Swami Vivekananda ਸੇਵਾ ਸਮਿਤੀ ਸੁਜਾਨਪੁਰ ਵੱਲੋਂ ਸੁਜਾਨਪੁਰ ਦੀਆਂ ਸਾਰੀਆਂ ਹੀ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਨਾਲ ਭਗਵਾਨ ਰਾਮਚੰਦਰ ਜੀ ਦੀ ਸ਼ੋਭਾ ਯਾਤਰਾ ਬੜੀ ਧੂਮ-ਧਾਮ ਨਾਲ ਕੱਢੀ ਗਈ, ਜਿਸ ਵਿੱਚ ਸ਼ਹਿਰ ਵਾਸੀਆਂ ਨੇ ਥਾਂ-ਥਾਂ ਸਟਾਲ ਲਗਾ ਕੇ ਯਾਤਰਾ ਦਾ ਸਵਾਗਤ ਕੀਤਾ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ, ਪਵਨ ਸੁਤ ਹਨੂਮਾਨ ਕੀ ਜੈ, ਉਮਾਪਤੀ ਮਹਾਦੇਵ ਕੀ ਜੈ। ਅੱਜ ਹਰ ਸਾਲ ਦੀ ਤਰ੍ਹਾਂ ਭਗਵਾਨ ਪ੍ਰਭੂ ਰਾਮ ਜੀ ਦਾ ਜਨਮ ਉਤਸਵ ਸੁਜਾਨਪੁਰ ਨਗਰ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਸੁਜਾਨਪੁਰ ਦੀ ਸਾਰੀ ਹੀ ਸਮਾਜਿਕ ਔਰ ਧਾਰਮਿਕ ਸੰਸਥਾ ਦੁਆਰਾ ਬਾਬਾ ਮੋਨੀ ਮੰਦਿਰ ਦੇ ਵਿੱਚ ਸੁੰਦਰਕਾਂਡ ਦਾ ਪਾਠ ਕਰਕੇ ਔਰ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਪੂਰਨ ਸ਼ਹਿਰ ਦੇ ਵਿੱਚ ਭਗਵਾਨ ਰਾਮ ਜੀ ਦੇ ਜਨਮ ਉਤਸਵ ਵਿੱਚ ਪੂਰੇ ਸ਼ਹਿਰ ਦੇ ਵਿੱਚ ਰਾਮਨੌਮੀ ਦੀ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਜਿਸ ਦੇ ਵਿੱਚ ਸਮੂਹਿਕ ਸੁਜਾਨਪੁਰ ਨਿਵਾਸੀ ਬਹੁਤ ਹੀ ਸ਼ਰਧਾ ਦੇ ਨਾਲ ਭਾਗ ਲੈਂਦੇ ਨੇ। ਮੈਂ ਸਾਰੇ ਜਿੰਨੀਆਂ ਵੀ ਸੁਜਾਨਪੁਰ ਦੀਆਂ ਧਾਰਮਿਕ ਸੰਸਥਾ, ਸਮਾਜਿਕ ਸੰਸਥਾ, ਚਾਹੇ ਸ਼੍ਰੀ ਰਾਮਲੀਲਾ ਕਲੱਬ ਹੈ, ਸ਼੍ਰੀ ਰਾਮਲੀਲਾ ਕਲੱਬ ਨਾਟਕ ਚਾਰ ਨੰਬਰ ਹੈ, ਪ੍ਰਜਾਪਤ ਬਰਾਦਰੀ ਹੈ, ਮਹਾਜਨ ਬਰਾਦਰੀ ਹੈ, ਬਾਹਮਣ ਬਰਾਦਰੀ ਹੈ, ਗੋਸਵਾਮੀ ਨਾਭਾ ਦਾਸ ਮਹਾਰਾਜ ਜੀ, ਗੁਰੂ ਰਵਿਦਾਸ ਜੀ ਮਹਾਰਾਜ ਜੀ, ਆਰਿਆ ਸਮਾਜ ਮੰਦਰ ਦੀ ਸਮੂਹਿਕ ਸਾਰੇ ਹੀ ਵੈਸ਼ਨੋ ਮਾਤਾ ਮੰਦਰ, ਸਮੂਹਿਕ ਸਮਾਜਿਕ ਔਰ ਧਾਰਮਿਕ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਹੈ ਸਵਾਮੀ ਵਿਵੇਕਾਨੰਦ ਸਮਿਤੀ ਵਾਲੇ ਪਾਸੋਂ, ਜਿਹੜਾ ਕਿ ਭਗਵਾਨ ਰਾਮ ਜੀ ਦਾ ਰਾਮਨਵਮੀ ਦਾ ਉਤਸਵ ਹੈ, ਹਰ ਸਾਲ ਬਹੁਤ ਹੀ ਧੂਮਧਾਮ ਦੇ ਨਾਲ ਮਨਾਉਂਦੇ ਨੇ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਪ੍ਰਭੂ ਰਾਮ ਜੀ ਦੇ ਜਨਮ ਉਤਸਵ ਦੇ ਅਵਸਰ ਤੇ ਸੁਜਾਨਪੁਰ ਸ਼ਹਿਰ ਵਿਖੇ ਵਿਵੇਕਾਨੰਦ ਸਮਿਤੀ ਤੇ ਸ਼੍ਰੀ ਰਾਮਲੀਲਾ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਂਝੇ ਤੌਰ ਤੇ ਪ੍ਰਭੂ ਰਾਮ ਜੀ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ ਔਰ ਉਹਦੇ ਸਬੰਧ ਚ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ। ਅੱਜ ਸਾਰਾ ਸ਼ਹਿਰ ਰਾਮਮਈ ਨਜ਼ਰ ਆ ਰਿਹਾ ਹੈ। ਵੱਖ-ਵੱਖ ਮੰਦਿਰਾਂ ਦੇ ਵਿੱਚ ਸੁੰਦਰਕਾਂਡ ਤੇ ਪ੍ਰਭੂ ਰਾਮ ਦਾ ਜੈ ਜੈਕਾਰ ਹੋ ਰਿਹਾ ਹੈ। ਇਸੇ ਸਬੰਧ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਬਾਜ਼ਾਰ ਵੀ ਸਜੇ ਹੋਏ ਨੇ ਤੇ ਵੱਖ-ਵੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਇਸ ਵਿੱਚ ਹਿੱਸਾ ਲੈ ਰਹੀਆਂ। ਮੈਂ ਵਿਵੇਕਾਨੰਦ ਸਮਿਤੀ ਤੇ ਰਾਮਲੀਲਾ ਕਲੱਬ ਦਾ ਤੇ ਔਰ ਸਾਰੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦਾ ਆਭਾਰੀ ਹਾਂ, ਜਿਹੜੇ ਉਹ ਵੱਧ ਚੜ੍ਹ ਕੇ ਇਸ ਹਿੱਸਾ ਲੈ ਰਹੇ ਤੇ ਪ੍ਰਭੂ ਰਾਮ ਦਾ ਗੁਣਗਾਨ ਕਰ ਰਹੇ ਹੈ। ਸਾਰਿਆਂ ਨੂੰ ਇਸ ਅਵਸਰ ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਪ੍ਰਭੂ ਰਾਮ ਜੀ ਦੇ ਜਨਮ ਦਿਨ ਤੇ ਮੁਬਾਰਕ ਦੇਣਾ। ਧੰਨਵਾਦ। ਜੈ ਸ਼੍ਰੀ ਰਾਮ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ, ਪਵਨ ਸੁਤ ਹਨੂਮਾਨ ਕੀ, ਉਮਾਪਤੀ ਮਹਾਦੇਵ ਕੀ।
ਮਾਸਟਰ ਜੀ।
ਅੱਜ ਰਾਮਨਵਮੀ ਪਾਵਨ ਅਵਸਰ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਮਹਾਨ ਦਿਨ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਵਿਵੇਕਾਨੰਦ ਸੇਵਾ ਸਮਿਤੀ ਸੁਜਾਨਪੁਰ ਵੱਲੋਂ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਸ਼ਹਿਰ ਦੇ ਵਿੱਚੋਂ ਇੱਕ ਭਵਯ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ। ਉਸ ਦੇ ਵਿੱਚ ਪਹੁੰਚੀਆਂ ਸਾਰੀਆਂ ਹੀ ਸੰਸਥਾਵਾਂ ਦਾ ਮੈਂ ਸ਼੍ਰੀ ਰਾਮਲੀਲਾ ਕਲੱਬ ਸੁਜਾਨਪੁਰ ਵੱਲੋਂ ਤੇ ਆਪਣੀ ਸਾਰੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਸਾਰੀਆਂ ਹੀ ਸੰਸਥਾਵਾਂ ਨੇ ਇਸ ਭਵਯ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਅੱਜ ਦੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਨੇ। ਧੰਨਵਾਦੀ ਹਾਂ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ, ਜਿਹੜੇ ਇਹ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਔਰ ਧੰਨਵਾਦੀ ਹਾਂ ਬਾਜ਼ਾਰ ਦਾ ਆਪਣੇ ਬਾਜ਼ਾਰ ਵਾਲੇ ਭਰਾਵਾਂ ਦਾ, ਜਿਹੜੇ ਕਿ ਬੜੀ ਉਮੀਦ ਨਾਲ ਅੱਖਾਂ ਲਾ ਕੇ ਇਸ ਸ਼ੋਭਾ ਯਾਤਰਾ ਦਾ ਇੰਤਜ਼ਾਰ ਕਰ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਤੋਂ ਜੈਕਾਰਾ ਲਾਉਂਦੇ ਹੋਏ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਸਾਰਿਆਂ
ਅੱਜ ਭਗਵਾਨ ਸ਼੍ਰੀ ਰਾਮ ਜੀ ਦੀ ਜਿਹੜੀ ਸ਼ੋਭਾ ਯਾਤਰਾ ਰਾਮਨਵਮੀ ਦੇ ਉਪਲਕਸ਼ ਦੇ ਵਿੱਚ ਬਾਬਾ ਮੋਹਣੀ ਮੰਦਿਰ ਤੋਂ ਹੋ ਕੇ ਅ, ਸ਼੍ਰੀ ਰਾਜਕੁਮਾਰ ਗੁਪਤਾ ਜੀ ਔਰ ਅ, ਰਾਮਲੀਲਾ ਦੇ ਪ੍ਰਧਾਨ ਅ, ਅਜੇ ਮਹਾਜਨ ਜੀ, ਜਿਹੜੇ ਹਰ ਸਾਲ ਜਿਹੜੀ ਦੋਨਾਂ ਸੰਸਥਾਵਾਂ ਵੱਲੋਂ ਸ਼੍ਰੀ ਰਾਮਨਵਮੀ ਦੀ ਚੌਵੀਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਸ਼ਹਿਰ ਦੇ ਵਿੱਚ ਪੂਰਾ ਰਾਮਮय ਹੈ ਅੱਜ ਔਰ ਇੱਕ ਇਹ ਬੜਾ ਹੀ ਅੱਛਾ ਕੰਮ ਹੈ ਜਿਹੜਾ ਭਗਵਾਨ ਸ਼੍ਰੀ ਰਾਮ ਦੀ ਇਹ ਸ਼ੋਭਾ ਯਾਤਰਾ ਸੁਜਾਨਪੁਰੋਂ ਨਿਕਲ ਰਹੀ ਹੈ। ਭਗਵਾਨ ਸ਼੍ਰੀ ਰਾਮ ਦੀ ਕਿਰਪਾ ਇਸੇ ਤਰ੍ਹਾਂ ਬਣੀ ਰਹੇ। ਜੈ ਸ਼੍ਰੀ ਰਾਮ, ਜੈ ਸ਼੍ਰੀ
ਸਵਾਮੀ ਵਿਵੇਕਾਨੰਦ ਸੇਵਾ ਸਮਿਤੀ ਸੁਜਾਨਪੁਰ ਵੱਲੋਂ ਪ੍ਰਭੂ ਰਾਮ ਜੀ ਦੇ ਅਵਤਰਨ ਦਿਵਸ ਰਾਮਨਵਮੀ ਦੇ ਉਪਲਕਸ਼ ਵਿੱਚ ਅੱਜ ਸਵੇਰੇ ਇੱਕ ਸੌ ਅੱਠ ਸੁੰਦਰਕਾਂਡ ਦਾ ਪਾਠ ਦਾ ਆਯੋਜਿਤ ਕੀਤਾ ਗਿਆ ਸੀ ਅਤੇ ਸਾਰੀਆਂ ਹੀ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹੜੀ ਇਲਾਕੇ ਵਿੱਚ ਭ੍ਰਮਣ ਕਰਦੇ ਹੋਏ ਦੁਬਾਰਾ ਜਿਸ ਦਾ ਸਮਾਪਨ ਰ- ਬਾਬਾ ਮੋਹਨੀ ਮੰਦਿਰ ਸੁਜਾਨਪੁਰ ਵਿੱਚ ਹੋਵੇਗਾ। ਸਾਰੇ ਹੀ ਇਲਾਕਾ ਵਾਸੀ ਰਾਮਮय ਹੋਏ ਹਨ ਅਤੇ ਪ੍ਰਭੂ ਰਾਮ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖੇ। ਅਸੀਂ ਸਾਰੇ ਹੀ ਇਲਾਕਾ ਵਾਸੀ ਇਸੇ ਤਰ੍ਹਾਂ ਮਿਲ ਜੁਲ ਕੇ ਪ੍ਰਭੂ ਰਾਮ ਜੀ ਦਾ ਗੁਣਗਾਨ ਕਰਦੇ ਰਹੀਏ। ਇਹਨਾਂ ਸ਼ਬਦਾਂ ਨਾਲ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਅੱਜ ਬਹੁਤ ਹੀ ਖੁਸ਼ੀ ਭਰਾ ਦਿਹਾੜਾ, ਪ੍ਰਭੂ ਸ਼੍ਰੀ ਰਾਮ ਜੀ ਦੀ ਅਸੀਂ ਪਰਵ ਮਨਾਉਣ ਜਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਸੰਸਥਾ ਨੂੰ ਸ਼੍ਰੀ ਬਿੱਟੂ ਪ੍ਰਧਾਨ ਜੀ ਨੇ ਇਕੱਤਰ ਕੀਤਾ ਆ। ਇਹ ਸਾਰਾ ਸ਼੍ਰੇਅ ਬਿੱਟੂ ਪ੍ਰਧਾਨ ਜੀ ਨੂੰ ਜਾਂਦਾ ਆ ਕਿ ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ, ਇੱਕ ਵਧੀਆ ਮੈਸੇਜ ਦੇਣ ਦਾ ਉਪਰਾਲਾ ਜਿਹੜਾ ਕੀਤਾ ਆ ਸਮਾਜ ਵਾਸਤੇ ਕਿ ਅਸੀਂ ਸਾਰੇ ਇਕਜੁੱਟ ਹਾਂ। ਜੈ ਸਨਾਤਨੀ, ਜੈ ਭਾਰਤ।